ਦੋ ਪਹਿਲੂ ਜ਼ਿੰਦਗੀ ਦੇ ਹਮੇਸ਼ਾ ਹੁੰਦੇ ਨੇ ਜੀ, ਦੋ ਰਾਹ ਕਹਿ ਲਓ ਹੁੰਦੇ ਨੇ, ਪਰ ਜਿਹੜਾ ਇੱਕ ਦੀ ਪਹਿਚਾਣ ਕਰ ਜਾਵੇ ਨਾ, ਉਹ ਉਹ ਬੰਦਾ ਸਚਿਆਰਾ ਹੈ। ਰਾਹ ਦੋ ਨੇ, ਪਰ ਪਰਖ ਜਿਹੜੀ ਉਹ ਇੱਕ ਦੀ ਹੋਣੀ ਚਾਹੀਦੀ ਹੈ। ਚੰਗੇ ਮਾੜੇ ਰਸਤੇ ਦੋ ਨੇ ਨਾ ਵੇਖੀਏ, ਪਰ ਪਰਖ ਜਿਹੜੀ ਉਹ ਇੱਕ ਦੀ ਕਰਨੀ ਅਸੀਂ। ਤੇ ਸਤਿਗੁਰਾਂ ਦੀ ਪਾਵਨ ਪੌੜੀ ਹੈ, ਆਪਾਂ ਪੜ੍ਹ ਕੇ ਆਏ ਹਾਂ। ਜੈਤਸਰੀ ਰਾਗ ਦੀ ਪੌੜੀ ਹੈ ਜੀ, ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੀ ਪੌੜੀ ਹੈ। ਮਹਾ ਭਿਆਨ ਉਦਿਆਨ ਨਗਰ ਕਰ ਮਾਨਿਆ, ਮਹਾਰਾਜ ਜੀ ਕਹਿੰਦੇ। ਉਦਿਆਨ ਤੋਂ ਭਾਵ ਹੁੰਦਾ ਜੀ ਜੰਗਲ, ਭਾਵ ਇੱਦਾਂ ਸਮਝ ਲਓ ਵੀ ਹਨੇਰ ਕਹਿ ਸਕਦੇ ਹਾਂ, ਜੰਗਲ ਕਹਿ ਸਕਦੇ ਹਾਂ, ਵੀ ਜਿੱਥੇ ਬੇਤਰਤੀਬੀ ਹੋਵੇ। ਦੋ ਚੀਜ਼ਾਂ ਨੇ ਵੇਖੀਏ, ਇੱਕ ਹੁੰਦਾ ਜੀ ਜੰਗਲ, ਇੱਕ ਹੁੰਦਾ ਬਾਗ। ਤੇ ਅਗਲਾ ਹੁਣ ਕਵੇ ਵੀ ਰੁੱਖ ਤਾਂ ਦੋਨਾਂ ਵਿੱਚ ਹੀ ਨੇ, ਪਰ ਜ਼ਮੀਨ ਅਸਮਾਨ ਦਾ ਫਰਕ ਹੈ ਜੀ ਦੋਨਾਂ ਵਿੱਚ। ਬਾਗ ਦੇ ਵਿੱਚ, ਜੰਗਲ ਦੇ ਵਿੱਚ ਬਹੁਤ ਫਰਕ ਹੈ। ਬਾਗ ਜਿਹੜਾ ਪੈਦਾ ਕੀਤਾ ਗਿਆ ਜੀ, ਉਹ ਤਰਤੀਬ ਦੇ ਹਿਸਾਬ ਨਾਲ ਕੀਤਾ ਗਿਆ, ਤਰਤੀਬ ਦੇ ਨਾਲ ਕੀਤਾ ਗਿਆ, ਤਰਤੀਬ ਦੇ ਜਿਹੜਾ ਮੁਤਾਬਕ ਕੀਤਾ ਗਿਆ ਉਹ। ਪਰ ਉਹਦੇ ਵਾਸਤੇ ਵੇਖੀਏ ਬਹੁਤ ਜਿਹੜੀਆਂ ਗੱਲਾਂ ਦਾ ਵੀ ਜਿਹੜਾ ਉਹ ਖਿਆਲ ਰੱਖਿਆ ਗਿਆ। ਤਰਤੀਬ ਦੇ ਵਿੱਚ ਜਿਹੜੇ ਉਹ ਪੌਦੇ ਉਗਾਏ ਗਏ ਨੇ, ਤੁਰਨ ਦੇ ਵਾਸਤੇ ਜਗ੍ਹਾ ਵੀ ਉਹਦੇ ਵਿੱਚ ਛੱਡੀ ਹੋਈ ਹੈ, ਪੌਦੇ ਦੇ ਫੈਲਣ ਦੇ ਵਾਸਤੇ, ਵਧਣ ਫੁੱਲਣ ਵਾਸਤੇ ਗੈਪ ਵੀ ਉਹ ਛੱਡਿਆ ਗਿਆ ਵੀ ਇੱਕ ਦੂਸਰੇ ਦੇ ਵਿੱਚ ਫਾਸਲਾ ਵੀ ਰੱਖਿਆ। ਭਾਵ ਸੈਰ ਕਰਨ ਦੇ ਵਾਸਤੇ, ਤੁਰਨ ਦੇ ਵਾਸਤੇ ਕਹਿ ਲਓ, ਮਾਲੀ ਨੇ ਰਸਤੇ ਵੀ ਉਹਦੇ ਵਿੱਚ ਬਣਾਏ ਨੇ। ਤੇ ਉਹ ਬਾਗ ਜਿਹੜਾ ਬਹੁਤ ਸੁਹਾਵਾ ਹੋਇਆ, ਰੁੱਖ ਉਹਦੇ ਵਿੱਚ ਵੀ ਨੇ। ਤੇ ਜਿਹੜਾ ਜੰਗਲ ਹੈ, ਜੰਗਲ ਜਿਹੜਾ ਉਹ ਬੇਤਰਤੀਬਾ ਹੈ, ਤਰਤੀਬ ਦੇ ਵਿੱਚ ਨਹੀਂ ਹੈ ਉਹ, ਉਹਦੇ ਵਿੱਚ ਰਸਤਾ ਵੀ ਨਹੀਂ ਹੈ ਤੁਰਨ ਵਾਸਤੇ। ਤੇ ਜਿੰਨੇ ਵੀ ਰੁੱਖ ਉੱਗੇ ਹੋਏ ਨੇ ਬੇਤਰਤੀਬੇ ਨੇ ਉਹ ਸਾਰੇ, ਵੀ ਆਪੋ ਆਪਣੇ ਆਪੋ ਤਰੀਕੇ ਦੇ ਨਾਲ ਭਾਵ ਉੱਗੇ ਹੋਏ ਨੇ ਉਹ, ਪਰ ਹੈ ਉਹ ਬੇਤਰਤੀਬੇ। ਕਹਿਣ ਤੋਂ ਮੁਰਾਦ ਰਸਤਾ ਕੋਈ ਨਹੀਂ ਉਹਦੇ ਵਿੱਚ।
ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਆਂ ਨੇ ਇਸ ਜਿਹੜੀ ਗੱਲ ਦਾ ਜ਼ਿਕਰ ਬਹੁਤ ਬਾਖੂਬੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਵਿੱਚ ਕੀਤਾ ਹੋਇਆ। ਸਤਿਗੁਰੂ ਮਹਾਰਾਜ ਕਹਿੰਦੇ ਨੇ, ਹਉ ਭਾਲ ਵਿਕੁੰਨੀ ਹੋਈ ਅੰਧੇਰੈ ਰਾਹ ਨਾ ਕੋਈ। ਭਾਵ ਕਿ ਹਨੇਰੇ ਦੇ ਵਿੱਚ ਰਸਤਾ ਦਿਸਦਾ ਹੀ ਕੋਈ ਨਹੀਂ, ਕੋਈ ਜਿਹੜਾ ਉਹ ਰਾਹ ਨਹੀਂ ਦਿਸ ਰਿਹਾ। ਜ਼ਿੰਦਗੀ ਸਿੱਧੇ ਜਿਹੜੇ ਰਸਤੇ ਤੇ ਤੁਰਨ ਦੇ ਲਈ ਰਸਤਾ ਹੀ ਨਹੀਂ ਕੋਈ ਦਿਸ ਰਿਹਾ। ਸਵਾਲ ਪੈਦਾ ਹੁੰਦਾ ਜੀ ਕਿਉਂ? ਕਿਉਂ? ਕਿਉਂਕਿ ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਾਂ ਚੜਿਆ। ਸੱਚ ਦੀ ਜਿਹੜੀ ਮੈਨੂੰ ਪਹਿਚਾਣ ਹੀ ਨਹੀਂ ਹੋਈ, ਹਉ ਭਾਲ ਵਿਕੁੰਨੀ ਹੋਈ, ਕਹਿੰਦੇ ਮੈਂ ਵਿਆਕੁਲ ਹੋ ਚੁੱਕਿਆ ਹਾਂ ਸੱਚ ਨੂੰ ਜਿਹੜਾ ਲੱਭਦਾ ਲੱਭਦਿਆਂ। ਕਿਉਂ? ਜੰਗਲ ਦੇ ਵਿੱਚ ਹਨੇਰਾ ਹੀ ਇੰਨਾ ਹੈ, ਸੱਚ ਚੰਦਰਮਾ ਮੈਨੂੰ ਦਿਸੇ ਹੀ ਕੋਈ ਨਹੀਂ। ਜਿਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਬਖਸ਼ਿਸ਼ ਕਰਦੇ ਨੇ, ਕਾਹੇ ਰੇ ਬਨ ਖੋਜਨ ਜਾਈ। ਸਤਿਗੁਰ ਸਮਝਾਉਂਦੇ, ਸਰਬ ਨਿਵਾਸੀ ਸਦਾ ਅਲੇਪਾ ਤੂੰ ਹੀ ਸੰਗ ਸਮਾਈ। ਜੰਗਲਾਂ ਦੇ ਵਿੱਚ ਕਹਿੰਦੇ ਕਾਹਨੂੰ ਲੱਭਦਾ ਪਿਆ, ਤੇਰੇ ਖੁਦ ਦੇ ਵਿੱਚ ਸਮਾਇਆ ਹੋਇਆ ਉਹ। ਜੰਗਲਾਂ ਦੇ ਵਿੱਚ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂ? ਉਹ ਘਟ ਘਟ ਵਿੱਚ ਸਮਾਇਆ ਹੋਇਆ ਹੈ। ਤੇ ਹੁਣ ਇੱਕ ਗੱਲ ਦਾ ਜ਼ਰੂਰ ਚੇਤਾ ਰੱਖੀਏ, ਹੁਣ ਜੇ ਕੋਈ ਕਵੇ ਵੀ ਜੰਗਲ 'ਚ ਤਾਂ ਮੈਂ ਗਿਆ ਹੀ ਨਹੀਂ ਜੀ ਕਦੇ, ਮੈਂ ਤੇ ਜੰਗਲ ਵਿੱਚ ਥੋੜ੍ਹੀ ਜਾਣਾ ਲੱਭਣ। ਤੇ ਜੇ ਕੋਈ ਮੰਨ ਲਓ ਕਿਸੇ ਬਾਬੇ ਨੂੰ ਮੰਨਣ ਵਾਲਾ, ਕਿਤੇ ਡੇਰੇ ਜਾਣ ਵਾਲਾ, ਕਿਸੇ ਜਿਹੜਾ ਕਬਰ ਸਮਾਧ 'ਤੇ ਜਾਣ ਵਾਲਾ ਗੱਲ ਕਵੇ ਵੀ ਮੈਂ ਤਾਂ ਜੰਗਲ 'ਚ ਗਿਆ ਹੀ ਨਹੀਂ ਜੀ ਕਦੇ, ਮੈਂ ਤੇ ਸਥਾਨ 'ਤੇ ਜਾਂਦਾ, ਮੈਂ ਤੇ ਜਾਂਦਾ ਜੀ ਮਹਾਂਪੁਰਸ਼ਾਂ ਦੇ ਸਥਾਨਾਂ 'ਤੇ, ਮੈਂ ਮੈਂ ਥੋੜ੍ਹੀ ਜੰਗਲ ਜਾਂਦਾ। ਤੇ ਜੇ ਉਹਨੂੰ ਸਮਝਾਈਏ ਆਪਾਂ ਵੀ ਭਾਈ ਤੇਰੇ ਅੰਦਰ ਹੀ ਹੈ, ਤੇਰੇ ਅੰਦਰ ਹੀ ਹੈ, ਉਹ ਕਵੇ ਵੀ ਮੈਂ ਤਾਂ ਜਾਂਦਾ ਨਹੀਂ ਜੰਗਲ 'ਚ, ਮੈਂ ਤਾਂ ਜਾਂਦਾ ਹੀ ਜਿਹੜਾ ਉਹ ਧਾਰਮਿਕ ਸਥਾਨਾਂ 'ਤੇ ਆ। ਤੇ ਉਹਨੂੰ ਕਿਹੜਾ ਕੀ ਜਵਾਬ ਹੈ ਹੁਣ? ਹੁਣ ਸਤਿਗੁਰਾਂ ਦੇ ਬਚਨ ਆਪਾਂ ਵਿਚਾਰ ਰਹੇ ਹਾਂ ਤੇ ਸਤਿਗੁਰ ਸਮਝਾਉਂਦੇ ਹਉ ਭਾਲ ਵਿਕੁੰਨੀ ਹੋਈ ਅੰਧੇਰੇ ਰਾਹ ਨਾ ਕੋਈ।
ਕਹਿੰਦੇ ਹੋ ਬਹੁਤ ਕੁਝ ਰਿਹਾ ਇੱਥੇ, ਬਹੁਤਾਤ ਬਹੁਤ ਕੁਝ ਚੱਲ ਰਿਹਾ ਇੱਥੇ, ਤੇ ਜਿੱਧਰ ਵੇਖਾਂ ਦਿਲ ਕਰਦਾ ਵੀ ਇੱਧਰ ਹੀ ਤੁਰ ਪਾਂ। ਜੰਗਲ ਦੇ ਵਿੱਚ ਹੁੰਦਾ ਕੀ ਹੈ ਜੀ, ਬੰਦਾ ਘਿਰ ਜੇ, ਸੋਚਦਾ ਹੈ ਵੀ ਇੱਧਰ ਨੂੰ ਤੁਰ ਪਾਂ, ਹੋ ਸਕਦਾ ਮੈਂ ਰਾਹ 'ਤੇ ਚੜ੍ਹ ਜਾਂ, ਇੱਧਰ ਚਲੇ ਜਾਵਾਂ, ਹੋ ਸਕਦਾ ਮੈਨੂੰ ਰਸਤਾ ਲੱਭ ਜੇ। ਪਰ ਰਾਹ ਦੀ ਜਿਹੜੀ ਪਹਿਚਾਣ ਕੋਈ ਨਹੀਂ ਹੈ, ਰਸਤਾ ਜਿਹੜਾ ਸੱਚ ਦਾ ਹੈ ਹੀ ਕੋਈ ਨਹੀਂ, ਜ਼ਿੰਦਗੀ ਹੀ ਜਿਹੜੀ ਉਹ ਜੰਗਲ ਬਣ ਚੁੱਕੀ ਹੈ। ਇੱਦਾਂ ਨਹੀਂ ਵੀ ਦੁਨਿਆਵੀ ਜੰਗਲ 'ਚ ਬੰਦਾ ਜਾਵੇਗਾ, ਜ਼ਿੰਦਗੀ ਵੀ ਸੰਗਤ ਜੀ ਇੱਕ ਜੰਗਲ ਬਣ ਚੁੱਕੀ ਹੈ। ਤੇ ਜਿਹੜੀ ਜ਼ਿੰਦਗੀ ਜੰਗਲ ਬਣ ਚੁੱਕੀ ਹੋਵੇ, ਰਸਤਾ ਕੋਈ ਨਹੀਂ ਹੈਗਾ ਜਿੱਥੇ, ਸੱਚ ਕੋਈ ਨਹੀਂ ਦਿਸ ਰਿਹਾ, ਜਿਹੜਾ ਵੀ ਦਿਸਦਾ ਹੈ ਉਹੀਓ ਸੱਚ ਪ੍ਰਤੀਤ ਹੁੰਦਾ ਸਾਨੂੰ। ਇਹਨੂੰ ਕਹਿੰਦੇ ਜੀ ਵਿਆਕੁਲ ਹੋ ਜਾਣਾ, ਇਹਨੂੰ ਇਹਨੂੰ ਕਹਿੰਦੇ ਬੇਸਮਝੀ, ਇਹਨੂੰ ਹੀ ਕਹਿੰਦੇ ਵੀ ਹਰ ਇੱਕ ਚੀਜ਼ 'ਤੇ ਦੇਖ ਕੇ ਯਕੀਨ ਕਰ ਲੈਣਾ। ਤੇ ਸਤਿਗੁਰ ਦੀ ਬਖਸ਼ਿਸ਼ ਹੋਈ, ਕਹਿੰਦੇ ਹਨੇਰਾ ਇੰਨਾ ਛਾਇਆ ਹੋਇਆ ਹੈ, ਸੱਚ ਦਿਸ ਹੀ ਕੋਈ ਨਹੀਂ ਰਿਹਾ। ਕਿਉਂ? ਕਿਉਂਕਿ ਝੂਠ ਦੀ ਜਿਹੜੀ, ਕੂੜ ਦੀ ਹੈ ਜਿਹੜੀ ਪਰਤ ਹੀ ਇੰਨੀ ਜਿਹੜੀ ਉਹ ਛਾ ਚੁੱਕੀ ਹੈ ਵੀ ਚੰਦਰਮਾ ਜਿਹੜਾ ਉਹ ਦਿਸਣੋਂ ਹੀ ਹਟ ਗਿਆ। ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਾਂ ਚੜਿਆ। ਤੇ ਜਦੋਂ ਮੱਸਿਆ ਦੀ ਜਦੋਂ ਰਾਤ ਹੋਵੇ ਵੇਖੀਏ, ਉਸ ਰਾਤ ਨੂੰ ਕਹਿੰਦੇ ਵੀ ਚੰਦਰਮਾ ਨਹੀਂ ਚੜ੍ਹਦਾ, ਚੰਦ ਨਹੀਂ ਹੁੰਦਾ ਉਸ ਦਿਨ। ਪਰ ਇਹ ਤਾਂ ਨਹੀਂ ਵੀ ਚੰਨ ਖਤਮ ਹੀ ਹੋ ਗਿਆ, ਰਾਤ ਹੀ ਇੰਨੀ ਹਨੇਰੀ ਹੈ ਵੀ ਚੰਦਰਮਾ ਨਹੀਂ ਦਿਸ ਰਿਹਾ, ਜਾਂ ਇਉਂ ਕਹਿ ਲਓ ਵੀ ਚੰਦਰਮਾ ਪਾਸੇ ਹੋਇਆ ਤਾਂ ਹਨੇਰਾ ਆਇਆ। ਚੰਦਰਮਾ ਲੁਕਦਾ ਨਹੀਂ ਹੈ। ਜਿਵੇਂ ਆਪਾਂ ਕਹੀਏ ਸੂਰਜ ਦੀ ਗੱਲ ਵੀ ਸੂਰਜ ਨਾ ਚੜ੍ਹਦਾ ਨਾ ਡੁੱਬਦਾ, ਉਹ ਖੜ੍ਹਾ ਹੈ, ਘੁੰਮਦੀ ਧਰਤੀ ਹੈ ਕੇਵਲ। ਤੇ ਜਿਹੜਾ ਚੰਦਰਮਾ ਹੈ ਖਤਮ ਤੇ ਨਹੀਂ ਹੋਇਆ ਹੁਣ ਵੇਖੀਏ। ਕੂੜ ਦੀ ਜਿਹੜੀ ਮੱਸਿਆ ਹੋਣ ਦੇ ਕਰਕੇ ਚੰਦਰਮਾ ਜਿਹੜਾ ਹੈ ਉਹ ਦਿਖਾਈ ਨਹੀਂ ਦੇ ਰਿਹਾ, ਚੰਦਰਮਾ ਨਹੀਂ ਦਿਸਿਆ।
ਤੇ ਹੁਣ ਜ਼ਿੰਦਗੀ ਦਾ ਹਨੇਰਾ ਇੰਨਾ ਹੈ, ਜ਼ਿੰਦਗੀ ਦੇ ਵਿੱਚ ਕੂੜ ਦਾ ਇੰਨਾ ਕੁ ਹਨੇਰਾ ਪਸਰ ਚੁੱਕਾ ਹੈ, ਅਗਿਆਨਤਾ ਦਾ ਜਿਹੜਾ, ਮਨਮਤ ਦਾ ਜਿਹੜਾ, ਜ਼ਿੰਦਗੀ ਦੇ ਵਿੱਚ ਬੇਈਮਾਨੀ ਦਾ, ਈਰਖਾ ਦਾ, ਸਾੜਿਆਂ ਦਾ, ਨਫ਼ਰਤਾਂ ਦਾ ਹੀ ਜਿਹੜਾ ਹਨੇਰਾ ਇੰਨਾ ਹੋ ਚੁੱਕਾ ਹੈ, ਸੱਚ ਜਿਹੜਾ ਉਹ ਲੱਭ ਨਹੀਂ ਰਿਹਾ।